ਇਹ ਪਹਿਲੀ ਗਲਤੀ ਤਾਂ ਜੀ ਬੈਰੀਅਲ ਦੀ ਆ, ਜੋ ਇਹ ਬੈਰੀਅਲ ਲੱਗਿਆ ਗਿਆ।
ये जब एक्सीडेंट हुआ तब कितने बजे का टाइम था?
तब ग्यारह बारह बजे।
रात को बारह बजे का टाइम था।
ਇਹਨਾਂ ਨੇ ਅਗਰ ਇਹ ਕੰਮ ਕਰਨਾ ਸੀ ਤੇ ਇਹਨਾਂ ਨੂੰ ਪਿੱਛੋਂ ਕੋਈ ਨਾ ਕੋਈ ਨਿਸ਼ਾਨੀ ਜਾਂ ਕੁਛ ਨਾ ਕੁਛ ਕਰਨਾ ਚਾਹੀਦਾ ਸੀ ਕਿ ਜੋ ਕਿ ਬੰਦੇ ਨੂੰ ਪਤਾ ਲੱਗੇ ਕਿ ਵੀ ਹਾਂ, ਇੱਧਰਲੀ ਸਾਈਡ ਤੇ ਆਪਣੇ ਕੁਛ ਹੈਗਾ ਜਾਂ ਕਿੱਦਾਂ।
खड़का सुनता है ढप ढप, यहाँ इधर भी आवाज आती है, उधर भी, पता नहीं लगा गड्डी गिरी नहीं गिरी।
ਕੰਮ ਇਹ ਟੋਲ ਜਿੰਨੇ ਮਰਜ਼ੀ ਮਹਿੰਗੇ ਲਾ ਲੈਣ, ਪਰ ਟੋਲ ਦੇ ਮੁਤਾਬਕ ਜਿੱਥੇ ਹਿਸਾਬ ਨਾਲ ਟੋਲ ਲੈ ਰਹੇ ਨੇ ਉਸ ਮੁਤਾਬਕ ਖਰਚਾ ਨਹੀਂ ਕਰ ਰਹੇ। ਖਰਚਾ ਵੱਡੇ ਜੇਬਾਂ 'ਚ ਜਾ ਰਿਹਾ, ਵੱਡੀਆਂ ਜੇਬਾਂ ਭਰੀਆਂ ਜਾ ਰਹੀਆਂ। ਚਲੋ ਉਧਰ ਰਸਤਾ ਬੰਦ ਹੈ, ਚਲੋ ਗੱਡੀ ਨੇ ਇੱਧਰ ਕੱਟ ਕੱਢਿਆ, ਬਾਈ ਚਾਂਸ ਗੱਡੀ ਉਧਰ ਕੱਟ ਕਰਦੀ, ਜਿਹੜੇ ਬੰਦੇ ਅੰਦਰ ਸੁੱਤੇ ਸੁੱਤੇ ਪਏ ਸੀਗੇ, ਜੇ ਉਹ ਮਰ ਜਾਂਦੇ ਫੇਰ? ਉਹਨਾਂ ਦੇ ਆਪਣੇ ਹੀ ਬੰਦੇ ਸੀਗੇ, ਉਹਨਾਂ ਨੂੰ ਚਾਹੀਦਾ ਸੀ ਉੱਥੋਂ ਬੰਦ ਕਰਨਾ। ਜੀ ਰੀਸਾਂ ਕਰਦੇ ਆ ਫੋਰਨ ਦੀਆਂ, ਪਰ ਅਸੀਂ ਫੋਰਨ ਵਾਸਤੇ ਮੇਰੇ ਮੇਰਾ ਦਾਅਵਾ ਹੈ ਅਸੀਂ ਸੌ ਸਾਲ ਤੱਕ ਫੋਰਨ ਦਾ ਮੁਕਾਬਲਾ ਨਹੀਂ ਕਰ ਸਕਦੇ। ਅੱਜ ਮੇਰੇ ਤੋਂ ਲਿਖਾ ਲਓ। ਇਹ ਕੰਮ ਇਹ ਕੰਮ ਉਹਨਾਂ ਨੂੰ ਪਹਿਲਾਂ ਕਰਨਾ ਚਾਹੀਦਾ ਸੀ ਬੰਦ ਵਾਲਾ, ਜਿਹੜਾ ਹੁਣ ਅੱਜ ਕਰਨਗੇ, ਹੁਣ ਇਹ ਹਾਦਸਾ ਹੋਣ ਤੋਂ ਬਾਅਦ ਕਰਨਗੇ।
ਅੱਗੇ ਪ੍ਰੋਸੈਸ ਚੱਲਦਾ।
ਇਹਨਾਂ ਨੂੰ ਪਹਿਲਾਂ ਬੰਦ ਕਰਨਾ ਚਾਹੀਦਾ ਸੀ, ਨਾ ਕਿ ਹੁਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ United Post, ਮੈਂ ਸਤਪਾਲ। ਅੱਜ ਲੁਧਿਆਣਾ ਸ਼ਹਿਰ ਦੀ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਹਾਂ। ਸਮਰਾਲਾ ਚੌਂਕ ਤੋਂ ਜਦੋਂ ਬਸਤੀ ਨੈਸ਼ਨਲ ਹਾਈਵੇ ਰੋਡ ਦੇ ਉੱਤੇ ਜਾਂਦੇ ਹਾਂ ਤਾਂ ਰਾਤ ਨੂੰ ਇੱਕ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਦੇਖਦੇ ਹਾਂ ਮੌਕੇ ਦੇ ਉੱਤੇ ਕੀ ਨੁਕਸਾਨ ਹੋਇਆ। ਬਾਈ ਜੀ, ਕੀ ਨਾਮ ਆ ਜੀ?
ਬਾਈ ਜੀ, ਮੇਰਾ ਨਾਮ ਸਤਨਾਮ ਸਿੰਘ ਸੋਨੀ ਆ ਜੀ, ਵਿਲੇਜ ਰੋਡ।
ਹਾਂਜੀ,
ਤੇ ਇਹਨਾਂ ਨੇ ਜੋ ਇਹ ਕੀਤਾ ਹੋਇਆ ਨਾ, ਮਤਲਬ ਇਹਨਾਂ ਨੂੰ ਉੱਥੋਂ ਪਿੱਛੋਂ ਦੇਖਣਾ ਚਾਹੀਦਾ ਕਿ ਉੱਥੋਂ ਨਿਸ਼ਾਨੀਆਂ ਲਾਣੀ ਚਾਹੀਦੀਆਂ। ਤੇ ਜਿਹੜਾ ਇਹ ਬੈਰੀਅਲ ਇਹ ਬਹੁਤ ਗਲਤ ਲੱਗਿਆ ਗਿਆ ਕਿ ਕੋਈ ਵੀ ਮੁਸਾਫਿਰ ਆਂਦਾ, ਪਿੱਛੋਂ ਆਂਦਾ ਵਾ, ਉਹਨੂੰ ਕੀ ਪਤਾ ਵੀ ਕਿਸ ਹਿਸਾਬ ਨਾਲ ਬੰਦਾ ਕੀ ਕਿਵੇਂ ਆ, ਕੀ ਰੋਡ ਆ, ਕਿੱਦਾਂ, ਉਹਦਾ ਵਿਚਾਰਾ ਦੱਬੀ ਜਾਂਦਾ। ਆਹ ਕੰਮ ਹੋਇਆ ਜੀ, ਦੇਖ ਲਓ ਤੁਹਾਡੇ ਸਾਹਮਣੇ ਕੀ ਹੋਇਆ ਗੱਡੀ ਦਾ।
ਇਹਦੇ ਵਿੱਚ ਇਹ ਕਿਹਦੀ ਗਲਤੀ ਮੰਨਦੇ ਹੋ ਜੀ?
ਇਹ ਬੈਰੀਅਲ ਦੀ ਪਹਿਲ ਪਹਿਲੀ ਗਲਤੀ ਤਾਂ ਜੀ ਬੈਰੀਅਲ ਦੀ ਆ, ਜੋ ਇਹ ਬੈਰੀਅਲ ਲੱਗਿਆ ਗਿਆ ਬਹੁਤ ਗਲਤ ਲੱਗਿਆ ਇਹ। ਤੇ ਇਹਨਾਂ ਨੇ ਅਗਰ ਇਹ ਕੰਮ ਕਰਨਾ ਸੀ ਤੇ ਇਹਨਾਂ ਨੂੰ ਪਿੱਛੋਂ ਕੋਈ ਨਾ ਕੋਈ ਨਿਸ਼ਾਨੀ ਜਾਂ ਕੁਛ ਨਾ ਕੁਛ ਕਰਨਾ ਚਾਹੀਦਾ ਸੀ ਕਿ ਜੋ ਕਿ ਬੰਦੇ ਨੂੰ ਪਤਾ ਲੱਗੇ ਕਿ ਵੀ ਹਾਂ, ਇੱਧਰਲੀ ਸਾਈਡ ਤੇ ਆਪਣੇ ਕੁਛ ਹੈਗਾ ਜਾਂ ਕਿੱਦਾਂ।
ਨੂੰ ਰਾਤ ਦੇ ਧੁੰਦ ਦੇ ਵਿੱਚ ਨਜ਼ਰ ਆਵੇ ਸਭ ਕੁਝ, ਹੋਇਆ ਕੀ ਹੈ?
ਇੱਥੇ ਕੋਈ ਲਾਈਟ ਨਹੀਂ ਹੈ, ਕੋਈ ਇਨਫਰਾਸਟ੍ਰਕਚਰ ਨਹੀਂ, ਕੁਝ ਵੀ ਨਹੀਂ।
ਕੁਛ ਨਹੀਂ ਆਣੀ ਭਾਜੀ, ਚੱਲੀ ਚੰਗੀਆਂ ਭਲੀਆਂ ਲਾਈਟਾਂ ਨਹੀਂ ਚੱਲਦੀਆਂ, ਚੰਗੀਆਂ ਭਲੀਆਂ ਲਾਈਟਾਂ ਨਹੀਂ ਚੱਲਦੀਆਂ ਜਿਹੜੀਆਂ ਰਾਤ ਨੂੰ ਆ ਕੇ ਤੁਸੀਂ ਆ ਕਵਰੇਜ ਕਰ ਲਓ, ਜਿੰਨੀਆਂ ਲਾਈਟਾਂ ਲੱਗੀਆਂ ਸਾਰੇ ਕੋਈ ਐ ਕਰਦੀਆਂ, ਐ ਬਲਿੰਕ ਕਰਦੀਆਂ ਤੁਸੀਂ।
ਅੱਜ ਇੱਕ ਵੱਡਾ ਹਾਦਸਾ ਹੋਇਆ ਹੈ, ਗੱਡੀ ਦਾ ਤਕਰੀਬਨ ਸੌ ਪਰਸੈਂਟ ਡੈਮੇਜ ਹੈ, ਗੱਡੀ ਖਤਮ ਹੋ ਗਈ ਹੈ।
ਉਹ ਭਾਜੀ ਗੱਡੀ ਦਾ ਚਲੋ ਨੁਕਸਾਨ ਬੰਦਾ ਭਰਪਾਈ ਕਰ ਲੈਂਦਾ, ਬੰਦੇ ਦੀ ਜਾਨ ਬਚ ਜਾਵੇ ਇੰਨੀ ਬੜੀ ਏ। ਪਬਲਿਕ ਦੇ ਆਪਾਂ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦੇ ਆ, ਕਮ ਸੇ ਕਮ ਤੁਸੀਂ ਪਬਲਿਕ ਦੀ ਜਾਨ ਦਾ ਮੋਲ ਮੋਲ ਪਾਓ, ਜਾਨ ਦਾ ਮੁੱਲ ਪਾਓ ਕਿ ਪਬਲਿਕ ਬਚ ਜਾਵੇ। ਇਹ ਇਹ ਮਾੜੇ ਮੋਟੇ ਨੁਕਸਾਨ ਤਾਂ ਬੰਦਾ ਜਰ ਲੈਂਦਾ, ਜਦੀ ਜਾਨੀ ਨੁਕਸਾਨ ਹੁੰਦਾ ਨਾ ਉਹ ਨਹੀਂ ਜਰਿਆ ਜਾਂਦਾ ਕਿਸੇ ਘਰ ਦੇ ਮੈਂਬਰ ਕੋਲੋਂ।
ਬਿਲਕੁਲ, ਪਰ ਇੱਥੇ ਉਹ ਵੀ ਹੋ ਸਕਦਾ ਸੀ।
ਬਾਈ ਜੀ, ਇਹਦੇ ਵਿੱਚ ਕਿਹਦੀ ਗਲਤੀ ਮੰਨਦੇ ਹੋ ਤੁਸੀਂ?
ਇਹ ਗਲਤੀ ਸਰਕਾਰਾਂ ਦੀ ਹੈ ਜੀ, ਇਹ ਜਿਹੜੇ ਬਣਾਉਂਦੇ ਪਏ ਨੇ ਉਹਨਾਂ ਦੀ ਉਹਨਾਂ ਦੀ।
ਗਲਤੀ
ਜਿਹੜਾ ਟੂਲ ਹੈ ਪਹਿਲਾਂ ਤਿੰਨ ਸੌ ਵੀਹ ਰੁਪਏ ਦਾ ਹੁੰਦਾ ਸੀ ਗੱਡੀ ਦਾ, ਅੱਜ ਉਹ ਪਚੱਤਰ ਸੌ ਰੁਪਏ ਦਾ ਜ਼ਰੂਰ ਕਰ ਦਿੱਤਾ ਗਿਆ।
ਉਹ
ਪਰ ਇਹ ਜਿਹੜੇ ਇਹ ਕੰਮ ਐਨਐਚਆਈ ਦੇ ਨਹੀਂ ਮੰਨਦੇ, ਐਨਐਚਆਈ ਦੇ ਨਹੀਂ ਮੰਨਦੇ।
ਭਾਜੀ ਇਹ ਉਹਨਾਂ ਦੇ ਕੰਮ ਹੈ, ਟੋਲ ਜਿੰਨੇ ਮਰਜ਼ੀ ਮਹਿੰਗੇ ਲਾ ਲੈਣ, ਪਰ ਟੋਲ ਦੇ ਮੁਤਾਬਕ ਜਿੱਥੇ ਹਿਸਾਬ ਨਾਲ ਟੋਲ ਲੈ ਰਹੇ ਨੇ ਉਸ ਮੁਤਾਬਕ ਖਰਚਾ ਨਹੀਂ ਕਰ ਰਹੇ। ਖਰਚਾ ਵੱਡੇ ਜੇਬਾਂ 'ਚ ਜਾ ਰਿਹਾ, ਵੱਡੀਆਂ ਜੇਬਾਂ ਭਰੀਆਂ ਜਾ ਰਹੀਆਂ।
ਦੱਸਿਆ ਯਾਰ ਗੱਡੀ ਨੂੰ ਤਕਰੀਬਨ ਡੇਢ ਤੋਂ ਦੋ ਘੰਟੇ ਹੋ ਗਏ ਡਿੱਗੀ ਹੋਈ ਨੂੰ, ਐਨਐਚਆਈ ਦੀ ਟੀਮ ਇੱਥੇ ਪਹੁੰਚੀ ਹੈ ਕੋਈ ਬੰਦਾ ਨਜ਼ਰ?
ਉਹ ਭਾਜੀ ਉਹ ਮੈਂ ਕਹਿੰਦਾ ਉਹਨਾਂ ਕੋਲ ਟੀਮ ਹੈ ਕਿੱਥੇ ਹੈ?
ਛੇ ਛੇ ਘੰਟੇ ਦਾ ਆਉਣ ਉੱਥੇ ਲਾ ਦਿੰਦੇ ਨੇ, ਦੋ ਕਿਲੋਮੀਟਰ ਨੂੰ ਛੇ ਛੇ ਘੰਟੇ ਲਾ ਦਿੰਦੇ ਨੇ। ਉਹ ਇੱਥੋਂ ਗੱਡੀਆਂ ਫਿਰ ਅਸੀਂ ਹਿੱਸਾ ਕਰਦੇ ਆ ਫੋਰਨ ਦੀਆਂ, ਪਰ ਅਸੀਂ ਫੋਰਨ ਵਾਸਤੇ ਮੇਰੇ ਮੇਰਾ ਦਾਅਵਾ ਹੈ ਅਸੀਂ ਸੌ ਸਾਲ ਤੱਕ ਫੋਰਨ ਦਾ ਮੁਕਾਬਲਾ ਨਹੀਂ ਕਰ ਸਕਦੇ। ਅੱਜ ਮੇਰੇ ਤੋਂ ਲਿਖਾ ਲਓ, ਸੌ ਸਾਲ ਤੱਕ ਅਸੀਂ ਫੋਰਨ ਦਾ ਮੁਕਾਬਲਾ ਨਹੀਂ ਕਰ ਸਕਦੇ, ਭਾਵੇਂ ਜਿਹੜੀ ਮਰਜ਼ੀ ਸਰਕਾਰ ਆ ਜਾਵੇ।
ਹਾਂ ਹਾਂ ਬਹੁਤ ਵੱਡੀ ਅਣਗਹਿਲੀ ਹੈ, ਸਾਹਮਣੇ ਕੋਈ ਕੋਈ ਰੋਕ ਨਹੀਂ ਲਗਾਈ ਗਈ ਤਾਂ ਕਿ ਜਿਹੜਾ ਬੰਦਾ, ਤੁਹਾਨੂੰ ਪਤਾ ਧੁੰਦਾਂ ਦਾ ਟਾਈਮ ਹੈ, ਧੁੰਦ 'ਚ ਤਾਂ ਵੈਸੇ ਕੁਝ ਨਜ਼ਰ ਨਹੀਂ ਆਉਂਦਾ, ਤੇ ਉੱਥੇ ਕੋਈ ਨਾ ਕੋਈ ਡਾਈਵਰਸ਼ਨ ਤਾਂ ਲਗਾਇਆ ਜਾਣਾ ਚਾਹੀਦਾ ਸੀ।
ਹਾਂਜੀ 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 ਭਾਜੀ ਜ਼ਰੂਰ ਲਾਣਾ ਚਾਹੀਦਾ ਸੀਗਾ। ਅਸੀਂ ਆਪ ਕਹਿੰਦੇ ਆ ਇੰਨੀ ਵੱਡੀ ਅਣਗਹਿਲੀ ਹੋਣੀ ਕਿੱਦਾਂ ਚਾਹੀਦੀ ਹੈ? ਚਲੋ ਉਧਰ ਰਸਤਾ ਬੰਦ ਹੈ, ਚਲੋ ਗੱਡੀ ਨੇ ਇੱਧਰ ਕੱਟ ਕੱਢਿਆ, ਬਾਈ ਚਾਂਸ ਗੱਡੀ ਉਧਰ ਕੱਟ ਕਰਦੀ, ਜਿਹੜੇ ਬੰਦੇ ਅੰਦਰ ਸੁੱਤੇ ਸੁੱਤੇ ਪਏ ਸੀਗੇ, ਜੇ ਉਹ ਮਰ ਜਾਂਦੇ ਫੇਰ? ਉਹਨਾਂ ਦੇ ਆਪਣੇ ਹੀ ਬੰਦੇ ਸੀਗੇ, ਉਹਨਾਂ ਨੂੰ ਚਾਹੀਦਾ ਸੀ ਉੱਥੋਂ ਬੰਦ ਕਰਨਾ।
ਫੇਰ ਤਾਂ ਗੱਡੀ ਵਾਲੇ ਦੀ ਗਲਤੀ ਨਿਕਲ ਜਾ, ਫੇਰ ਗੱਡੀ ਵਾਲੇ ਦੀ ਗਲਤੀ ਕੱਢ ਦਿੱਤੀ ਜਾਂਦੀ ਹੈ।
ਮੈਂ ਗੱਡੀ ਵਾਲੇ ਦੀ ਗਲਤੀ ਹੁਣ ਵੀ ਗੱਡੀ ਵਾਲੇ ਕੱਢਣੀ, ਦੇਖ ਲਿਓ, ਉਹਨਾਂ ਨੇ ਹੁਣ ਵੀ ਗੱਡੀ ਵਾਲੇ ਦੀ ਕੱਢਣੀ ਹੈ। ਗੱਡੀ ਦਾ ਇੰਨਾ ਨੁਕਸਾਨ ਹੋ ਗਿਆ, ਬੰਦਾ ਬਚ ਜਾਵੇ, ਮਾਲਕ ਦਾ ਸ਼ੁਕਰ ਹੈ ਕਿ ਬੰਦਾ ਬਚ ਜਾਵੇ, ਪਰ ਹੁਣ ਗੱਡੀ ਦਾ ਹੀ ਨੁਕਸਾਨ ਕਰਨਾ ਉਹਨਾਂ ਨੇ। ਗੱਡੀ ਵਾਲੇ ਦਾ ਨੁਕਸਾਨ ਜੀ ਤੁਸੀਂ ਦੇਖਿਆ ਨਹੀਂ, ਉਹਨਾਂ ਨੇ ਲਾਇਆ ਕੀ ਹੋਇਆ? ਕੁਝ ਵੀ ਨਹੀਂ ਲੱਗਾ। ਕੀ ਹੋਇਆ? ਕੁਝ ਨਹੀਂ ਲੱਗਾ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ।
ਪਰ ਇਹ ਲੱਗਦਾ ਨਹੀਂ ਹੈਗਾ ਵੀ ਇਹਨਾਂ ਨੂੰ ਉਹ ਬੰਦ ਕਰ ਦੇਣਾ ਚਾਹੀਦਾ ਸੀਗਾ ਵੀ ਜਦੋਂ ਕੰਮ ਚੱਲਦਾ ਅੱਗੇ ਪ੍ਰੋਸੈਸ ਚੱਲਦਾ।
ਉਹ ਭਾਜੀ ਬੰਦ ਇਹ ਕੰਮ ਇਹ ਕੰਮ ਉਹਨਾਂ ਨੂੰ ਪਹਿਲਾਂ ਕਰਨਾ ਚਾਹੀਦਾ ਸੀ ਬੰਦ ਵਾਲਾ, ਜਿਹੜਾ ਹੁਣ ਅੱਜ ਕਰਨਗੇ, ਹੁਣ ਇਹ ਹਾਦਸਾ ਹੋਣ ਤੋਂ ਬਾਅਦ ਕਰਨਗੇ। ਇਹਨਾਂ ਨੂੰ ਪਹਿਲਾਂ ਬੰਦ ਕਰਨਾ ਚਾਹੀਦਾ ਸੀ, ਨਾ ਕਿ ਹੁਣ। ਇਹਨਾਂ ਨੂੰ ਪਹਿਲਾਂ ਬੰਦ ਕਰਨਾ ਚਾਹੀਦਾ, ਉੱਥੋਂ ਰਸਤਾ ਬੰਦ ਕਰਦੇ ਤਾਂ ਕਿ ਪਬਲਿਕ ਆਪਣੀ ਸੇਫਟੀ ਨਾਲ ਸਾਈਡ ਤੇ ਹੋ ਕੇ ਜਾਂਦੀ, ਕੋਈ ਲਾਈਟ ਲਾਉਂਦੇ, ਕੋਈ ਫਲੈਗ ਲਾਉਂਦੇ, ਪਤਾ ਲੱਗਦਾ ਕਿ ਰਸਤਾ ਬੰਦ ਹੈਗਾ। ਹੁਣ ਅਗਲਾ ਰਾਤ ਦੇ ਧੁੰਦ ਦੇ ਵਿੱਚ ਹੈ, ਆਇਆ ਤੇ ਅਗਲਾ ਆਪਣਾ ਨੁਕਸਾਨ ਕਰਾ ਕੇ ਬਹਿ ਗਿਆ।
जब ये एक्सीडेंट हुआ आप कहाँ थे?
सोए सोए हुए थे।
सोए हुए थे।
सोए हुए थे। कितने बजे का टाइम था?
अब ये लापरवाही है अगर वो।
कितने बजे का टाइम था?
अजी हमें नहीं पता, हम तो सो रहे थे रात में
नहीं नहीं, ये जब एक्सीडेंट हुआ तब कितने बजे का टाइम था?
तब ग्यारह बारह बजे।
रात को बारह बजे का टाइम था। तो जो इस गाड़ी में जो बंदे थे वो ठीक है, सेफ है वो जो बंदे थे?
हाँ? हम उठे ही नहीं यहाँ रात में।
आप आप तो बोल रहे थे सोए हुए थे।
हाँ, खड़का सुना हमें यहाँ रात तो ट्रैफिक चले,
नहीं, खड़का सुना जब आप उठे, गाड़ी में कितने जन थे?
उठे नहीं हम। खड़का सुनता है ढप ढप, यहाँ इधर भी आवाज आती है उधर भी, पता नहीं लगा गड्डी गिरी नहीं गिरी।
अच्छा,
अच्छा मेरी एक बात सुनो, ये ये गाड़ी
तो उन्होंने चिल्लाए चुलाए तो होंगे वो।
हम्म
हैं?
गाड़ी ये गाड़ी तो छोटी थी, अगर मान लो कोई हैवी गाड़ी होती आपके ये ना झोपड़ी पर चढ़ जाती, कौन जिम्मेदार था?
बस कोई भी नहीं जिम्मेदार, हम मर जाते और
मर जाते। तो जैसे वो उनका एक्सीडेंट हो गया,
क्या करें।
यहाँ का इंचार्ज कौन है यहाँ जो रोड को देख रहा है?
विकास।
विकास, उसका नंबर क्या है बोलो?
नंबर नहीं मेरे पास है जी,
कब आएगा, कहाँ मिलेगा,
पता नहीं जी, कंपनी में जाना पड़ेगा।
कहाँ?
मोबाइल में
अजी हमें नहीं पता, हम बाहर के एड्रेस नहीं हमें
अपनी कंपनी के किसी सीनियर अधिकारी का हमें नंबर दो।
नंबर देंगे उधर है ना, बताएंगे।
कौन है?
ਕਹਾਂ?
देखते हैं।
ਗਿਆਰਾਂ ਵਜੇ ਦਾ ਐਕਸੀਡੈਂਟ ਹੋਇਆ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਜੀ?
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ,
ਪਹਿਲਾਂ ਮੇਰੀ ਮੇਰੀ ਬੇਨਤੀ ਸੁਣੋ। ਇਹ ਰ- ਦੇਖੋ, ਸਾਨੂੰ ਨਾ ਮਾਰਨਿੰਗ ਟਾਈਮ ਆਈ ਸੀ ਇੰਟੀਮੇਸ਼ਨ ਤੇ ਬੰਦੇ ਦਾ ਬਚਾਅ ਹੋ ਗਿਆ, ਉਹਨਾਂ ਨੂੰ ਬੁਲਾਇਆ ਤੇ ਗੱਡੀ ਹੁਣ ਕਢਵਾਉਣ ਲੱਗੇ ਆ।
ਠੀਕ ਹੈ।
ਧੁੰਦ ਕਰਕੇ ਨਾ ਐਕਚੁਅਲੀ ਜਾਮ ਬੜਾ ਰਿਹਾ ਰੋਡ ਤੇ, ਬਹੁਤ ਗੱਡੀਆਂ ਦੇ ਮਤਲਬ ਕੋਈ ਫਾਲਟ ਪੈ ਗਿਆ, ਕਿਸੇ ਦਾ ਇੰਜਣ ਦਾ ਪੈ ਗਿਆ, ਕਦੇ ਕਿਸੇ ਦਾ ਪੈ ਗਿਆ। ਉਹ ਪਹਿਲਾਂ ਵੀ ਅਸੀਂ ਦੋ ਗੱਡੀਆਂ ਰੋਡ ਤੇ ਜਿਹੜੀ ਰਾਤ ਦੀਆਂ ਖਰਾਬ ਹੋਈਆਂ ਸੀਗੀਆਂ, ਇੱਕ ਗੱਡੀ ਦਾ ਐਕਸਲ ਟੁੱਟ ਗਿਆ।
ਉਹ ਐਕਸਲ ਟੁੱਟ ਗਿਆ। ਹੁਣ ਰਾਤ ਮਤਲਬ ਮਾਰਨਿੰਗ ਟਾਈਮ ਉਹਦਾ ਐਕਸਲ ਟੁੱਟ ਗਿਆ। ਹੁਣ ਉਹਦੇ ਜੇਸੀਬੀ ਵੱਡੀ ਮਸ਼ੀਨਾਂ ਮੰਗਵਾਈਆਂ ਨੇ, ਉਹ ਸਾਈਡ ਤੇ ਕਰਵਾ ਕੇ ਆਏ ਆ।
ਸਰ, ਜਿਸ ਤਰ੍ਹਾਂ ਇਹ ਨੈਸ਼ਨਲ ਰੋਡ ਹਾਈਵੇ ਦਾ ਕੰਮ ਚੱਲ ਰਿਹਾ ਹੈ, ਕੀ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਸੀ ਵੀ ਇਸ ਦੇ ਬਾਰੇ ਬੈਰੀਕੇਡ ਕੀਤੇ ਜਾਣ?
ਉਹ ਦੇਖ ਰਹੇ ਆ ਜੀ, ਬੁਲਾਇਆ ਉਹਨਾਂ ਨੂੰ ਵੀ, ਬੁਲਾਇਆ ਮੌਕੇ ਤੇ, ਦਿਖਾ ਰਹੇ ਉਹਨਾਂ ਨੂੰ ਵੀ ਇਹ ਦੇਖੋ ਕੀ ਹੋਇਆ।
ਸਰ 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 ਇਹ ਇਹ ਗੱਡੀ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀਗੀ?
ਉਹ ਹਜੇ ਕੁਝ ਨਹੀਂ ਪਤਾ ਲੱਗ ਰਿਹਾ। ਇਹਦਾ ਦੱਸਾਂ ਕੀ ਹੈ, ਪਹਿਲਾਂ ਤਾਂ ਉਹਨੂੰ ਦੇਖੇ ਨੇ, ਉਹ ਬੰਦੇ ਦਾ ਬਚਾਅ ਹੋ ਗਿਆ।
ਕਿੰਨੇ ਜਣੇ ਸੀਗੇ ਗੱਡੀ ਵਿੱਚ?
ਤੇ ਪਤਾ ਲੱਗਿਆ ਕੋਈ ਇਹ ਨੌਜਵਾਨ ਕਿੱਥੇ ਦਾ ਰਹਿਣ ਵਾਲਾ ਸੀ ਸਰ?
ਹਜੇ ਕੁਝ ਨਹੀਂ ਪਤਾ ਨਹੀਂ, ਹਜੇ ਕੁਝ ਮੈਂ ਤੁਹਾਨੂੰ ਦੱਸ ਰਿਹਾ। ਸਾਨੂੰ ਅਸੀਂ ਆਏ ਆ, ਉਹਨਾਂ ਨੂੰ ਬੁਲਾਇਆ।
ਤੇ ਸਰ ਕੋਈ
ਸੁਣੋ ਮੇਰੀ ਬੇਨਤੀ, ਗੱਡੀ ਦਾ ਐਡਰੈਸ ਕਢਵਾ ਲਿਆ, ਉਹਨਾਂ ਨੂੰ ਇੰਟੀਮੇਸ਼ਨ ਕਰਤੀ ਆ ਜਿਹਦੇ ਗੱਡੀ ਆ, ਉਹ ਆ ਰਹੇ।
ਕੋਈ ਜ- ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ।
ਕਿਹੜੀ
ਸਰ, ਕੀ ਲੱਗਦਾ ਨਹੀਂ ਹੈਗਾ ਪ੍ਰਸ਼ਾਸਨਿਕ ਅਣਗਹਿਲੀ ਹੈ, ਕਿਉਂਕਿ ਵਿੱਚ ਝੁੱਗੀ ਵੀ ਬਣੀ ਹੋਈ ਹੈ, ਵਿੱਚ ਇਹ ਰੋਡ ਦੇ ਉੱਤੇ ਕੋਈ ਵੀ ਚੜਾ ਕੇ ਜਾਲੀ ਨਹੀਂ ਲਾਈ, ਕੋਈ ਡਿਵਾਈਡਰ ਨਹੀਂ ਲਾਇਆ ਹੋਇਆ ਰੋਕ ਵਾਸਤੇ?
ਉਹਨਾਂ ਨੂੰ ਹਾਈਵੇ ਵਾਲਿਆਂ ਨੂੰ ਬੁਲਾਇਆ ਜੀ ਇੱਥੇ, ਉਹਨਾਂ ਨੂੰ ਵੀ ਦਿਖਾ ਰਿਹਾ ਮੌਕਾ। ਜਿਹਦੀ ਗਲਤੀ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।